ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਅੱਜ ਤੁਹਾਨੂੰ ਪਤਾ ਹੈ ਕਿ ਅੱਜ ਤਰਨਤਾਰਨ ਜਿਹੜੀ ਬਾਈਪੋਲ ਸੀਗੀ, ਉੱਥੇ ਉਹਦਾ ਰਿਜ਼ਲਟ ਆਇਆ ਔਰ ਆਮ ਆਦਮੀ ਪਾਰਟੀ ਨੇ ਬਾਰਾਂ ਹਜ਼ਾਰ ਦੇ ਵੱਡੇ ਮਾਰਜਨ ਦੇ ਨਾਲ ਜਿਹੜੀ ਤਰਨਤਾਰਨ ਜਿਹੜੀ ਬਾਈਪੋਲ ਆ, ਉਹ ਜਿੱਤੀ ਹੈ। ਇਹ ਜਿਹੜੀ ਬਾਈਪੋਲ ਦੀ ਅ, ਜਿੱਤ ਹੈ, ਇਹ ਆਮ ਆਦਮੀ ਪਾਰਟੀ ਦੀਆਂ ਪਿਛਲੇ ਸਾਢੇ ਤਿੰਨ ਸਾਲ ਦੀਆਂ ਲੋਕ ਹਿੱਤ ਦੀਆਂ ਜਿਹੜੀਆਂ ਨੀਤੀਆਂ ਨੇਗੀਆਂ, ਆਮ ਆਦਮੀ ਪਾਰਟੀ ਸਾਡੀ ਭਗਵੰਤ ਮਾਨ ਜੀ ਦੀ ਅਗਵਾਈ ਦੀ ਜਿਹੜੀ ਸਰਕਾਰ ਚੱਲ ਰਹੀ ਹੈ, ਸਿੱਖਿਆ ਔਰ ਸਿਹਤ ਔਰ ਜੋ ਪੰਜਾਬ ਦੇ ਲੋਕਾਂ ਦੇ ਪੱਖ ਦੇ ਜਿੰਨੇ ਵੀ ਕੰਮ ਕੀਤੇ ਨੇ, ਉਹਨਾਂ ਉੱਪਰ ਤਰਨਤਾਰਨ ਦੇ ਲੋਕਾਂ ਨੇ ਜਿਹੜਾ ਅੱਜ ਮੋਹਰ ਲਾਈ ਹੈ। ਸਾਰੀਆਂ ਪਾਰਟੀਆਂ ਵੋਟਾਂ ਤੋਂ ਪਹਿਲਾਂ ਕਹਿ ਰਹੀਆਂ ਸੀਗੀਆਂ ਕਿ ਇੱਕ ਸੈਮੀਫਾਈਨਲ ਹੈਗਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ, ਔਰ ਜਿਹੜਾ ਸੈਮੀਫਾਈਨਲ ਦਾ ਰਿਜ਼ਲਟ ਹੈ ਉਹ ਸਭ ਦੇ ਸਾਹਮਣੇ ਹੈ। ਤਰਨਤਾਰਨ ਬਾਈਪੋਲ ਨੇ ਜਿੱਥੇ ਆਮ ਆਦਮੀ ਪਾਰਟੀ ਨੂੰ ਜਿਹੜਾ ਪੰਜਾਬ ਦੇ ਵਿੱਚ ਲੋਕਾਂ ਨੇ ਫਿਰ ਐਕਸੈਪਟ ਕੀਤਾ ਹੈ ਔਰ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਸੈਮੀਫਾਈਨਲ ਹੈ ਉਹ ਜਿੱਤਿਆ ਹੈ, ਜਿਹਦੇ ਨਾਲ ਜਿਹੜੀ ਆਉਣ ਵਾਲੀਆਂ ਸਾਡੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਸੀਟਾਂ ਹੈਗੀਆਂ ਸਾਰੀਆਂ, ਉਹ ਵੀ ਆਮ ਆਦਮੀ ਪਾਰਟੀ ਹੁੰਜਾ ਫਿਰ ਜਿੱਤ ਪ੍ਰਾਪਤ ਕਰੂਗੀ। ਔਰ ਨੰਗਲ ਦੀਆਂ ਜਿਹੜੀਆਂ ਐਮਸੀ ਇਲੈਕਸ਼ਨ ਅੱਗੇ ਆਉਣ ਵਾਲੀਆਂ, ਜਿਵੇਂ ਡਾਕਟਰ ਗੌਤਮ ਜੀ ਨੇ ਦੱਸਿਆ, ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਨੇ ਬਹੁਤ ਜ਼ਿਆਦਾ ਸਖਤ ਮਿਹਨਤ ਉੱਥੇ ਸਾਡੀ ਟੀਮ ਦੇ ਨਾਲ ਜਿਹੜੀ ਤਰਨਤਾਰਨ ਡਿਊਟੀ ਲੱਗੀ ਸੀਗੀ। ਸੋ ਜਿਹੜੀਆਂ ਜਿਹੜੀਆਂ ਵੀ ਇਲੈਕਸ਼ਨ ਅੱਗੇ ਆਉਣਗੀਆਂ, ਉਹਨਾਂ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਹੁੰਜਾ ਫੇਰ ਜਿੱਤ ਪ੍ਰਾਪਤ ਕਰੂਗੀ ਔਰ ਦੁਬਾਰਾ ਦੋ ਹਜ਼ਾਰ ਸਤਾਈ ਦੇ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ ਇਸ ਹਲਕੇ ਤੋਂ ਜਿੱਤਣਗੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਦੁਬਾਰਾ ਜਿਹੜੀ ਹੈਗੀ ਆ ਰਿਪੀਟ ਹੋਊਗੀ। ਜਿਹੜੇ ਲੋਕ ਕੋਈ ਭੁੱਲ ਭੁਲੇਖੇ ਵਿੱਚ ਨੇ ਜਾਂ ਕੋਈ ਸਤਾਈ ਦੇ ਵਿੱਚ ਇੱਥੋਂ ਜਿੱਤਣ ਦੇ ਜਾਂ ਸਰਕਾਰ ਬਣਾਉਣ ਦਾ ਸੁਪਨੇ ਦੇਖ ਰਹੇ ਨੇ, ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਅ, ਜਿਹੜੇ ਤਰਨ ਤਾਰਨ ਦੇ ਲੋਕ ਨੇ, ਉਹਨਾਂ ਨੇ ਉਹਨਾਂ ਪਾਰਟੀਆਂ ਨੂੰ, ਚਾਹੇ ਉਹ ਕਾਂਗਰਸ ਹੈ, ਚੌਥੇ ਨੰਬਰ ਤੇ ਜਿਹੜੀ ਦੇ- ਜਿਹੜੀ ਸ- ਪ- ਪਾਰਟੀ ਨੇ ਦੇਸ਼ ਦੇ ਉੱਪਰ ਲੰਮਾ ਸਮਾਂ ਰਾਜ ਕੀਤਾ ਔਰ ਪੰਜਾਬ ਦੇ ਵਿੱਚ ਕਿੰਨੇ ਮੁੱਖ ਮੰਤਰੀ ਦਿੱਤੇ, ਅੱਜ ਚੌਥੇ ਨੰਬਰ ਤੇ ਉਹ ਪਾਰਟੀ ਗਈ ਹੈ। ਕਾਂਗਰਸ, ਅਕਾਲੀ ਦਲ, ਬੀਜੇਪੀ ਦਾ ਜਿਹੜਾ ਇੰਨਾ ਮੰਦਾ ਹਾਲ ਹੋਇਆ ਉੱਥੇ, ਔਰ ਪੰਜ- ਜਿਹੜੇ ਤਰਨਤਾਰਨ ਦੇ ਲੋਕ ਨੇ, ਉਹਨਾਂ ਨੇ ਪੰਜਾਬ ਦੇ ਲੋਕਾਂ ਦੀ ਜਿਹੜੀ ਹੈਗੀ ਆ ਸੋਚ ਨੂੰ ਬਿਲਕੁਲ ਦਰਸਾ ਦਿੱਤਾ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹ ਸਿੱਖਿਆ, ਸਿਹਤ ਔਰ ਇੱਕ ਵਿਕਾਸ ਦੀ ਜਿਹੜੀ ਰਾਜਨੀਤੀ ਆਮ ਆਦਮੀ ਪਾਰਟੀ ਦੀ, ਉਹਦੇ ਉੱਪਰ ਉਹਨਾਂ ਨੇ ਫੁੱਲ ਚੜਾਏ ਨੇਗੇ। ਸੋ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਪ੍ਰਭਾਰੀ ਸ੍ਰੀ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਇਹ ਹੁਣ ਜਾਂ ਫਿਰ ਜਿੱਤ ਪ੍ਰਾਪਤ ਕੀਤੀ ਹੈ। ਆਉਣ ਵਾਲੇ ਜਿੰਨੀਆਂ ਵੀ ਇਲੈਕਸ਼ਨਾਂ ਹੋਣਗੀਆਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ, ਉਹਨਾਂ ਵਿੱਚ ਵੀ ਜਿਹੜੀ ਹੁਣ ਜਾਂ ਫਿਰ ਜਿਹੜੀ ਜਿੱਤ ਪ੍ਰਾਪਤ ਕਰੂਗੀ। ਸਾਡੇ ਸਾਰੇ ਵਲੰਟੀਅਰ ਆਮ ਅਨੰਦਪੁਰ ਸਾਹਿਬ ਹਲਕੇ ਤੋਂ ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਡਾਕਟਰ ਗੌਤਮ ਜੀ ਦੀ ਅਗਵਾਈ ਦੇ ਵਿੱਚ ਅੱਜ ਇੱਥੇ ਸਾਰੇ ਅਸੀਂ ਖੁਸ਼ੀ ਜਿਹੜੇ ਆ ਵਿਅਕਤ ਕਰ ਰਹੇ ਹਾਂ।
ਆਮ ਪਾਰਟੀ।
ਤੁਸੀਂ ਤਰਨਤਾਰਨ ਤੁਹਾਡੀ ਡਿਊਟੀ ਲੱਗੀ ਵੀ ਸੀਗੀ, ਸ਼ਾਨਦਾਰ ਜਿੱਤ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ, ਦੱਸੋ?
ਸਰ, ਇਤਿਹਾਸ ਵਿੱਚ ਪੜ੍ਹਿਆ ਸੀ ਕਿ ਜਿਹੜਾ ਪੰਜਾਬ ਦਾ ਸੂਬਾ ਹੈ, ਇਹ ਪੂਰੀ ਦੁਨੀਆ ਤੋਂ ਵਿਲੱਖਣ ਹੈ, ਬਿਲਕੁਲ ਅਲੱਗ ਹੈ। ਅੱਜ ਇਹ ਪ੍ਰਤੱਖ ਤੇ ਪ੍ਰਮਾਣ ਹੋ ਚੁੱਕਿਆ ਕਿ ਜਿਹੜੇ ਪੰਜਾਬ ਦੇ ਲੋਕ ਨੇ, ਬੜੀ ਕ੍ਰਾਂਤੀਕਾਰੀ ਲੋਕ ਨੇ। ਇਹ ਕਿਸੇ ਦੀ ਗੁਲਾਮੀ ਨਹੀਂ ਪਸੰਦ ਕਰਦੇ, ਇਹ ਆਪਣੇ ਆਪ ਨੂੰ ਆਜ਼ਾਦ ਰੱਖਦੇ ਨੇ ਤੇ ਆਪਣੇ ਹੱਕਾਂ ਵਾਸਤੇ ਹਰ ਸਮੇਂ ਲੜਦੇ ਰਹਿੰਦੇ ਨੇ। ਤੁਸੀਂ ਦੇਖਿਆ ਹੋਣਾ ਕਿ ਸਾਡੀ ਜਿਹੜੀ ਬਹੁਤ ਵੱਡੀ ਜਿੱਤ ਹੋਈ ਹੈ, ਲਗਭਗ ਬਾਰਾਂ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਅਸੀਂ ਜਿੱਤੇ ਹਾਂ। ਜਿਹੜੇ ਲੋਕਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਕੀਤਾ ਪਿਛਲੇ ਸਮੇਂ ਦੇ ਵਿੱਚ, ਕਦੇ ਸਾਡੀਆਂ ਯੂਨੀਵਰਸਿਟੀਆਂ ਖੋਹੀਆਂ, ਕਦੇ ਸਾਡੇ ਪਾਣੀਆਂ ਦੇ ਉੱਤੇ ਰਾਖਾ ਕੀਤਾ, ਅੱਜ ਉਹ ਕਿਤੇ ਮਿਲਦੇ ਨਹੀਂ। ਜ਼ਮਾਨਤਾਂ ਜ਼ਬਤ ਕਰਾਈਆਂ ਪੰਜਾਬ ਦੇ ਲੋਕਾਂ ਨੇ। ਪੰਜਾਬ ਦੇ ਲੋਕਾਂ ਨੇ ਉਹਨਾਂ ਲੋਕਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਆਂ ਜਿਹੜੇ ਸਾਡੀ ਮਾਰਕੀਟ 'ਚ ਘੁੰਮਦੇ ਨੇ, ਚੌਥੇ ਨੰਬਰ ਤੇ ਆਏ ਉਹ ਸਾਰੇ।
ਹੂੰ
ਆਮ ਆਦਮੀ ਪਾਰਟੀ ਜਿੰਦਾਬਾਦ, ਪਾਰਟੀ ਜਿੰਦਾਬਾਦ, ਪਾਰਟੀ ਜਿੰਦਾਬਾਦ। ਸਾਡੀ ਪਾਰਟੀ ਦਾ ਵਰਕਿੰਗ ਸਟਾਈਲ ਮਾਈਕਰੋ ਆਰਗੇਨਾਈਜ਼ ਕਰਦੇ ਨੇ, ਅਸੀਂ ਬਹੁਤ ਗਰਾਊਂਡ ਲੈਵਲ ਤੱਕ ਜਾਂਦੇ ਨੇ ਔਰ ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਬਹੁਤ ਸੱਚੀ ਤੇ ਸੁੱਚੀ ਸੋਚ ਵਾਲੇ ਲੋਕ ਨੇ। ਸਾਡੇ ਭਗਵੰਤ ਮਾਨ ਜੀ ਦਾ ਕੋਈ ਕਿਤੇ ਮੁਕਾਬਲਾ ਨਹੀਂ। ਇੱਦਾਂ ਦੇ ਮੁੱਖ ਮੰਤਰੀ ਪੂਰੇ ਹਿੰਦੁਸਤਾਨ 'ਚ ਕਿਸੇ ਸਟੇਟ ਦੇ ਮੁੱਖ ਮੰਤਰੀ ਨਹੀਂ, ਸਭ ਤੋਂ ਵਧੀਆ ਮੁੱਖ ਮੰਤਰੀ। ਉਹਦੇ ਨਾਲ ਸਾਡੇ ਹਲਕੇ ਦੇ ਜਿਹੜੇ ਸਾਡੇ ਸਿੱਖਿਆ ਮੰਤਰੀ ਨੇ ਸਰਦਾਰ ਹਰਜੋਤ ਸਿੰਘ ਬੈਂਸ ਜੀ, ਜਿਨ੍ਹਾਂ ਦੀ ਇੱਕ ਵਿਲੱਖਣ ਪਹਿਚਾਣ ਹੈ, ਉਹਨਾਂ ਦੇ ਨਾਲ ਔਰ ਜਿਹੜੇ ਸਾਡੇ ਕੈਂਡੀਡੇਟ ਸੀ ਜਿਨ੍ਹਾਂ ਨੇ ਅੱਜ ਵੱਡੀ ਲੀਡ ਪਰ ਜਿੱਤ ਪ੍ਰਾਪਤ ਕੀਤੀ, ਸੱਚਮੁੱਚ ਮੈਂ ਜਿਹੜੇ ਪੰਦਰਾਂ ਦਿਨ ਉੱਥੇ ਲਾਏ ਉਹ ਸ਼ਲਾਘਾਯੋਗ ਸੀ। ਉਹਨਾਂ ਲੋਕਾਂ ਦਾ ਇੰਨਾ ਪਿਆਰ ਸੀ, ਸਾਡੀ ਪਾਰਟੀ ਨੇ ਇੰਨਾ ਸਤਿਕਾਰ ਸੀ। ਬਾਕੀ ਪਾਰਟੀਆਂ ਨੇ ਜਿੰਨੇ ਇਕੱਠੇ ਹੋ ਕੇ ਜ਼ੋਰ ਲਗਾਇਆ, ਸਾਡੀ ਪਾਰਟੀ ਨੇ ਉਨੀਆਂ ਵੋਟਾਂ ਉਹਨਾਂ ਨਾਲੋਂ ਵੱਧ ਲਈਆਂ। ਔਰ ਇੱਕ ਗੱਲ ਹੋਰ ਦੱਸਦਾ ਮੈਂ, ਜਿਹੜੇ ਲੋਕਾਂ ਦਾ ਵਹਿਮ ਸੀ ਨਾ ਵੀ ਦੋ ਹਜ਼ਾਰ ਸਤਾਈ ਚ ਬਦਲ ਜਾਊਗਾ, ਜੇ ਹੋ ਜਾਊਗਾ। ਅੱਜ ਉਹ ਲੋਕ ਕਿੱਥੇ, ਉਹਨਾਂ ਕੋਲ ਕੋਈ ਜਵਾਬ ਨਹੀਂ ਹੈ। ਕਾਰਨ ਕਿਆ ਗਾ? ਕਾਰਨ ਜਿਹੜੇ ਸਾਡੇ ਪੰਜਾਬ ਦੇ ਲੋਕ ਇਹ ਇਤਿਹਾਸ ਲਿਖਣਾ ਜਾਣਦੇ ਨੇ। ਅੱਜ ਉਹਨਾਂ ਨੇ ਇਤਿਹਾਸ ਲਿਖ ਦਿੱਤਾ ਵੀ ਦੋ ਹਜ਼ਾਰ ਪੱਚੀ ਵੀ ਸਾਡਾ, ਛੱਬੀ ਵੀ ਸਾਡਾ, ਸਤਾਈ ਵੀ ਸਾਡਾ, ਦੋ ਹਜ਼ਾਰ ਬੱਤੀ ਵੀ ਸਾਡਾ,
ਬੱਤੀ ਵੀ ਸਾਡਾ।
ਉਹਦਾ ਕਾਰਨ ਕਿਆ ਗਾ? ਉਹਦਾ ਕਾਰਨ ਉਹਦਾ ਕਾਰਨ ਮੈਂ ਤੁਹਾਡੇ ਮਾਧਿਅਮ ਨਾਲ ਦੱਸ ਦੇਣਾ। ਤੁਸੀਂ ਜਾ ਕੇ ਦੇਖ ਸਕਦੇ ਹੋ, ਪੂਰੇ ਪੰਜਾਬ ਦੇ ਥਾਣੇ ਕੈਪ ਦੇਖ ਸਕਦੇ ਹੋ, ਪੂਰੇ ਪੰਜਾਬ ਦੇ ਤੁਸੀਂ ਕਿਤੇ ਵੀ ਜਾ ਸਕਦੇ ਹੋ। ਸਾਡੇ ਕਿਸੇ ਵੀ ਥਾਣੇ ਪਰ ਸਾਡੀ ਪਾਰਟੀ, ਸਾਡੇ ਜਿਹੜੇ ਨੇਤਾ ਸਾਹਿਬਾਨ ਨੇ, ਸਾਡੇ ਜਿਹੜੇ ਬੈਂਸ ਸਾਹਿਬ ਨੇ, ਸਾਡੇ ਹੋਰ ਕਿਤੇ ਡੁਪਲੀਕੇਟ, ਕਿਤੇ ਗਲਤ ਪਰਚੇ ਨਹੀਂ ਕਰਾਉਂਦੇ। ਔਰ ਜਿਹੜੇ ਗਲਤ ਪਰਚੇ ਕਰਾਉਂਦੇ ਸੀ, ਅੱਜ ਗਲੀਆਂ 'ਚ ਫਿਰ ਰਹੇ ਨੇ ਸਾਡੇ ਸਾਹਮਣੇ। ਜਾ ਅਸੀਂ ਉੱਧਰ ਜਾਵਾਂਗੇ, ਸਾਡੇ ਸਾਹਮਣੇ ਦਿਖ ਰਹੇ ਨੇ ਗਲਤ ਪਰਚਿਆਂ ਵਾਲੇ ਲੋਕ। ਲੋਕ ਗਲਤ ਪਰਚਿਆਂ ਵਾਲੇ ਨੂੰ ਅੱਜ ਜਵਾਬ ਦਿੰਦੇ ਨੇ। ਅੱਜ ਪੰਜਾਬ ਦੇ ਵਿੱਚ ਉਹੀ ਮਿਲਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਆ ਸਾਡੀ ਜਿੰਨੇ ਵੀ ਮੇਰੇ ਨਾਲ ਮੇਰੇ ਪਾਰਟੀ ਦੇ ਵਲੰਟੀਅਰ ਸਾਹਿਬਾਨ ਨੇ, ਇਹਨਾਂ ਸਾਰਿਆਂ ਦਾ ਬਹੁਤ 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 ਧੰਨਵਾਦ। ਸਾਡੇ ਇੱਥੋਂ ਦੇ ਸੰਗਠਨ ਇੰਚਾਰਜ ਸਾਡੇ ਕਮਿਸ਼ਨਰ ਡਾਡੀ ਜੀ, ਕੇਹਰ ਸਿੰਘ ਜੀ, ਹੋਰ ਸਾਡੀ ਸਾਰੀ ਸਮੁੱਚੀ ਟੀਮ, ਪੰਮੂ ਜੀ, ਸਾਡੇ ਹੁਣੇ ਜਸਪਾਲ ਸਿੰਘ ਢਾਹੇ ਜੀ ਆਉਣ ਵਾਲੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਬਲਾਕ ਸੰਮਤੀਆਂ, ਜ਼ਿਲ੍ਹਾ ਪਰਿਸ਼ਦ, ਉਹ ਵੀ ਸਾਡੀਆਂ, ਨੰਗਲ ਦੇ ਸਾਰੇ ਦੇ ਸਾਰੇ ਐਮਸੀ ਸਾਡੇ ਹੋਣਗੇ। ਤੁਹਾਡੇ ਮਾਧਿਅਮ ਨਾਲ ਦੱਸ ਦੇਣਾ ਗੱਲ। ਕਾਰਨ ਕਿਆ ਹੈ? ਉਹਦਾ ਉਹਦਾ ਕਾਰਨ ਇੱਕੋ ਹੀ ਹੈ, ਅਸੀਂ ਬੜੇ ਸਿੰਪਲ ਸਧਾਰਨ ਲੋਕ ਹਾਂ, ਸਾਨੂੰ ਬਹੁਤੀਆਂ ਗੱਲਾਂ ਨਹੀਂ ਆਉਂਦੀਆਂ, ਪਰ ਅਸੀਂ ਕੰਮ ਕਰਦੇ ਨੇ, ਕੰਮ ਕਰਕੇ ਦਿਖਾਵਾਂਗੇ। ਆਉਣ ਵਾਲਾ ਸਾਡੀ ਪਾਰਟੀ ਦੇ ਹੀ ਹੈ। ਪੰਜਾਬ ਦੇ ਲੋਕਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ।